ਜਵਾਈ ਤੋਂ ਪ੍ਰੈਗਨੈਂਟ ਹੋਈ 52 ਸਾਲ ਦੀ ਸੱਸ, ਕਾਰਨ ਜਾਣ ਉੱਡ ਜਾਣਗੇ ਹੋਸ਼। ਸੋ ਦੋਸਤੋ, ਇੱਕ 52 ਸਾਲ ਦੀ ਸੱਸ ਆਪਣੇ ਜਵਾਈ ਤੋਂ ਪ੍ਰੈਗਨੈਂਟ ਹੋ ਗਈ। ਸੋ ਤੁਹਾਨੂੰ ਦੱਸਾਂਗੇ ਸਾਰੀ ਗੱਲਬਾਤ ਕਿ ਕਿਵੇਂ ਇੱਕ ਸੱਸ ਆਪਣੇ ਜਵਾਈ ਤੋਂ ਪ੍ਰੈਗਨੈਂਟ ਹੋਈ, ਕਿੱਥੋਂ ਦੀ ਇਹ ਸੱਚੀ ਸਟੋਰੀ ਹੈ, ਘਟਨਾ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਗਰਭ ਅਵਸਥਾ ਟੈਸਟ ਕਰਵਾਉਣਾ ਹਮੇਸ਼ਾ ਇੱਕ ਡਰਾਉਣਾ ਪਲ ਹੁੰਦਾ ਹੈ, ਪਰ ਕ੍ਰਿਸਟੀ ਸਿਮਟ ਲਈ ਇਹ ਇੱਕ ਜੀਵਨ ਬਦਲਣ ਵਾਲਾ ਪਲ ਸੀ। 52 ਸਾਲ ਦੀ ਉਮਰ ਵਿੱਚ ਉਸ ਨੂੰ ਪਤਾ ਲੱਗਣ ਵਾਲਾ ਸੀ ਕਿ ਉਹ ਗਰਭਵਤੀ ਹੈ ਜਾਂ ਨਹੀਂ, ਅਤੇ ਉਹ ਵੀ ਉਸ ਦੇ ਜਵਾਈ ਦੇ ਬੱਚੇ ਤੋਂ। ਇਹ ਇੱਕ ਮਾਂ ਦੇ ਆਪਣੀ ਧੀ ਲਈ ਅਥਾਹ ਪਿਆਰ ਅਤੇ ਕੁਰਬਾਨੀ ਦੀ ਕਹਾਣੀ ਹੈ, ਜਿਸ ਨੇ ਆਪਣੀ ਧੀ ਦੇ ਸੁਪਨੇ ਨੂੰ ਪੂਰਾ ਕਰਨ ਲਈ ਇੱਕ ਅਨੋਖਾ ਫੈਸਲਾ ਲਿਆ। ਕ੍ਰਿਸਟੀ ਅਤੇ ਉਸ ਦੀ ਧੀ ਹੈਡੀ ਹਮੇਸ਼ਾ ਤੋਂ ਬਹੁਤ ਨੇੜੇ ਰਹੇ ਹਨ। ਹੈਡੀ ਬਚਪਨ ਤੋਂ ਹੀ ਮਾਂ ਬਣਨ ਦਾ ਸੁਪਨਾ ਦੇਖਦੀ ਸੀ, ਪਰ ਜਦੋਂ ਉਸਨੇ 2015 ਵਿੱਚ ਆਪਣੇ ਪਤੀ ਜੋਨ ਨਾਲ ਵਿਆਹ ਕਰਵਾ ਲਿਆ ਅਤੇ ਆਪਣੇ ਪਰਿਵਾਰ ਨੂੰ ਵਧਾਉਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਤਾਂ ਚੀਜ਼ਾਂ ਆਸਾਨ ਨਹੀਂ ਸਨ। ਸਾਲਾਂ ਤੋਂ ਕੋਸ਼ਿਸ਼ ਕਰਨ ਤੋਂ ਬਾਅਦ ਵੀ ਹੈਡੀ ਗਰਭਵਤੀ ਨਾ ਹੋ ਸਕੀ। 2020 ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੀ ਰਹਿਣ ਵਾਲੀ ਹੈਡੀ ਆਖਰਕਾਰ ਗਰਭਵਤੀ ਹੋ ਗਈ, ਪਰ ਇਹ ਖੁਸ਼ੀ ਜ਼ਿਆਦਾ ਦੇਰ ਨਹੀਂ ਟਿਕ ਸਕੀ। ਡਾਕਟਰਾਂ ਨੇ ਦੱਸਿਆ ਕਿ ਹੈਡੀ ਨੂੰ ਯੂਟਰਾਈਨ ਡਿਡੈਲਫਿਸ ਦੀ ਸਮੱਸਿਆ ਸੀ ਅਤੇ ਉਹ ਜੁੜਵਾ ਬੱਚਿਆਂ ਨਾਲ ਗਰਭਵਤੀ ਸੀ। ਬਦਕਿਸਮਤ ਨਾਲ ਇੱਕ ਬੱਚੇ ਦੇ ਦਿਲ ਦੀ ਧੜਕਣ 10 ਹਫ਼ਤਿਆਂ ਵਿੱਚ ਬੰਦ ਹੋ ਗਈ ਅਤੇ ਉਹਨਾਂ ਨੇ 24 ਹਫ਼ਤਿਆਂ ਵਿੱਚ ਆਪਣੇ ਪੁੱਤਰ ਮਲਕਾਈ ਨੂੰ ਗਵਾ ਦਿੱਤਾ। ਹਾਈਡੀ ਬਹੁਤ ਟੁੱਟ ਗਈ। ਡਾਕਟਰਾਂ ਨੇ ਉਸ ਨੂੰ ਚੇਤਾਵਨੀ ਦਿੱਤੀ ਕਿ ਉਹ ਦੁਬਾਰਾ ਗਰਭਵਤੀ ਹੋ ਸਕਦੀ ਹੈ, ਪਰ ਇਹ ਬਹੁਤ ਖਤਰਨਾਕ ਹੋਵੇਗਾ। ਕ੍ਰਿਸਟੀ ਆਪਣੀ ਧੀ ਦੇ ਦੁੱਖ ਨੂੰ ਦੇਖ ਕੇ ਬੇਵਸ ਮਹਿਸੂਸ ਕਰ ਰਹੀ ਸੀ। ਉਦੋਂ ਹੀ ਹੈਦੀ ਨੇ ਉਸ ਨੂੰ ਦੱਸਿਆ ਕਿ ਉਹ IVF ਅਤੇ ਸੈਰੋਗੇਸੀ ਬਾਰੇ ਸੋਚ ਰਹੀ ਹੈ। ਇਹ ਸੁਣ ਕੇ ਕ੍ਰਿਸਟੀ ਨੇ ਤੁਰੰਤ ਫੈਸਲਾ ਕਰ ਲਿਆ ਕਿ ਉਹ ਹੈਡੀ ਦੀ ਸੈਰੋਗੇਟ ਬਣੇਗੀ। ਇਸ ਦਾ ਮਤਲਬ ਹੈ ਕਿ ਕ੍ਰਿਸਟੀ ਆਪਣੇ ਜਵਾਈ ਦੇ ਬੱਚੇ ਦੀ ਮਾਂ ਬਣੇਗੀ ਅਤੇ ਸੈਰੋਗੇਸੀ ਰਾਹੀਂ ਉਸ ਨੂੰ ਜਨਮ ਦੇਵੇਗੀ। ਇਸ ਤਰ੍ਹਾਂ ਉਹ ਇੱਕ ਸਮਾਂ ਮਾਂ ਅਤੇ ਨਾਨੀ ਬਣੇਗੀ। ਕ੍ਰਿਸਟੀ ਨੇ ਹੈਡੀ ਨੂੰ ਦੱਸਿਆ, "ਮੈਂ ਤੇਰੀ ਅਤੇ ਜੋਨ ਦੇ ਬੱਚੇ ਨੂੰ ਆਪਣੀ ਕੁੱਖ ਵਿੱਚ ਪਾਲਾਂਗੀ।" ਹੈਡੀ ਹੈਰਾਨ ਰਹਿ ਗਈ, ਪਰ ਕ੍ਰਿਸਟੀ ਨੇ ਉਸ ਨੂੰ ਭਰੋਸਾ ਦਿਵਾਇਆ ਕਿ ਉਹ ਪੂਰੀ ਤਰ੍ਹਾਂ ਫਿਟ ਅਤੇ ਤੰਦਰੁਸਤ ਹੈ। ਕ੍ਰਿਸਟੀ ਦੇ ਪਤੀ ਰੇ ਨੇ ਵੀ ਇਸ ਯੋਜਨਾ ਦਾ ਸਮਰਥਨ ਕੀਤਾ। ਕ੍ਰਿਸਟੀ ਨੇ ਸਾਰੇ ਡਾਕਟਰੀ ਟੈਸਟ ਪਾਸ ਕਰ ਲਏ ਅਤੇ ਉਸ ਨੂੰ ਗਰਭਵਤੀ ਹੋਣ ਦੀ ਇਜਾਜ਼ਤ ਦੇ ਦਿੱਤੀ। ਕ੍ਰਿਸਟੀ ਨੂੰ ਹਾਰਮੋਨ ਦੇ ਟੀਕੇ ਲਗਾਏ ਗਏ ਅਤੇ ਉਸ ਦੇ ਸਰੀਰ ਨੂੰ ਗਰਭ ਅਵਸਥਾ ਲਈ ਤਿਆਰ ਕੀਤਾ ਗਿਆ। ਜਦੋਂ ਭਰੂਣ ਟ੍ਰਾਂਸਫਰ ਹੋਇਆ ਤਾਂ ਕ੍ਰਿਸਟੀ ਨੇ ਹੈਡੀ ਨਾਲ ਵਾਅਦਾ ਕੀਤਾ ਕਿ ਉਹ 9 ਮਹੀਨਿਆਂ ਬਾਅਦ ਉਸ ਦੇ ਬੱਚੇ ਉਸ ਦੀ ਗੋਦ ਵਿੱਚ ਦੇਵੇਗੀ। 9 ਦਿਨਾਂ ਬਾਅਦ ਗਰਭ ਅਵਸਥਾ ਟੈਸਟ ਪੋਜ਼ਿਟਿਵ ਆਇਆ। ਕ੍ਰਿਸਟੀ ਨੇ ਕਿਹਾ, ਮੈਂ 52 ਸਾਲ ਦੀ ਉਮਰ ਵਿੱਚ ਬੱਚੇ ਦੀ ਮਾਂ ਬਣ ਰਹੀ ਹਾਂ। ਕ੍ਰਿਸਟੀ ਦੀ ਗਰਭ ਅਵਸਥਾ ਪੂਰੀ ਤਰ੍ਹਾਂ ਆਮ ਸੀ। ਹਾਲਾਂਕਿ ਕੁਝ ਲੋਕਾਂ ਨੇ ਇਹ ਆਰੋਪ ਲਗਾਇਆ ਕਿ ਉਹ ਹੈਡੀ ਦੇ ਅਨੁਭਵ ਨੂੰ ਖੋ ਰਹੀ ਹੈ, ਪਰ ਕ੍ਰਿਸਟੀ ਨੇ ਇਸ ਟਿੱਪਣੀਆਂ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਉਸ ਦਾ ਪਤੀ ਰਹਿ ਮਜ਼ਾਕ ਕਰਦਾ ਹੁੰਦਾ ਸੀ, ਇਹ ਮੇਰਾ ਬੱਚਾ ਨਹੀਂ, ਇਹ ਸਾਡੇ ਜਵਾਈ ਦਾ ਬੱਚਾ ਅਤੇ ਮੇਰਾ ਦੋਹਤਾ ਹੈ। ਮਾਰਚ 2022 ਵਿੱਚ ਇੱਕ ਪਲੈਨਡ ਸੀ ਸੈਕਸ਼ਨ ਦੌਰਾਨ ਏਕੋ ਜ਼ੋਏ ਦਾ ਜਨਮ ਹੋਇਆ। ਹਾਈਡੀ ਦੱਸਦੀ ਹੈ, ਜਦੋਂ ਮੈਂ ਏਕੋ ਨੂੰ ਗੋਦੀ ਵਿੱਚ ਚੁੱਕਿਆ ਤਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਉਹ ਆਖਰਕਾਰ ਇੱਥੇ ਸੀ ਅਤੇ ਇਹ ਸਭ ਮਾਂ ਕਾਰਨ ਸੰਭਵ ਹੋਇਆ। ਅੱਜ ਏਕੋ ਇੱਕ ਖੁਸ਼ ਮਿਜਾਜ ਅਤੇ ਚੰਚਲ 3 ਸਾਲ ਦੀ ਬੱਚੀ ਹੈ ਅਤੇ ਉਸ ਦਾ ਕ੍ਰਿਸਟੀ ਨਾਲ ਡੂੰਘਾ ਰਿਸ਼ਤਾ ਹੈ। ਕ੍ਰਿਸਟੀ ਕਹਿੰਦੀ ਹੈ, ਮੈਨੂੰ ਕਿਸੇ ਧੰਨਵਾਦ ਦੀ ਲੋੜ ਨਹੀਂ ਹੈ। ਹਾਈਡੀ ਦੀ ਖੁਸ਼ੀ ਲਈ ਇਹ ਸਭ ਕਰਨਾ ਮੇਰੇ ਲਈ ਇੱਕ ਸਨਮਾਨ ਦੀ ਗੱਲ ਸੀ। ਪਰ ਕਈ ਲੋਕ ਆਸ-ਪਾਸ ਵਾਲੇ ਟਿੱਪਣੀਆਂ ਕਰਦੇ ਸੀ ਕਿ ਕ੍ਰਿਸਟਲ ਦੇ ਸਬੰਧ ਉਸ ਦੇ ਜਵਾਈ ਨਾਲ ਨੇ, ਜਿਸ ਕਰਕੇ ਉਹ ਪ੍ਰੈਗਨੈਂਟ ਹੋਈ ਹੈ ਅਤੇ ਉਹ ਆਪਣੇ ਜਵਾਈ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ। ਪਰ ਵਿਚਲੀ ਗੱਲ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਸਿਰਫ ਉਹ ਆਪਣੀ ਇੱਕ ਧੀ ਦੇ ਲਈ ਕਰ ਰਹੀ ਹੈ ਤਾਂ ਜੋ ਉਹ ਮਾਂ ਦਾ ਸੁੱਖ ਪ੍ਰਾਪਤ ਕਰ ਸਕੇ ਅਤੇ ਆਈਵੀਐਫ ਦੁਆਰਾ ਉਸਨੇ ਇਹ ਸੋਚਿਆ ਅਤੇ ਪ੍ਰੋਸੈਸ ਸ਼ੁਰੂ ਕੀਤਾ। ਪਰ ਡਾਕਟਰਾਂ ਨੇ ਜਦੋਂ ਉਹਨਾਂ ਦੇ ਸਾਰੇ ਟੈਸਟ ਕੀਤੇ ਤਾਂ ਉਹ ਬਿਲਕੁਲ ਤੰਦਰੁਸਤ ਸੀ ਅਤੇ ਉਸ ਨੂੰ ਆਈਵੀਐਫ ਦੁਆਰਾ ਆਪਣੀ ਧੀ ਨੂੰ ਬੱਚੇ ਦੇਣ ਦਾ ਜੋ ਸੁਪਨਾ ਸੀ ਉਹ ਪੂਰਾ ਕਰ ਸਕੀ। ਸੋ ਦੋਸਤੋ, ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਇਹ ਸਹੀ ਕੀਤਾ ਜਾਂ ਫਿਰ ਗਲਤ? ਕਿਉਂਕਿ ਮਾਂ ਆਪਣੀ ਧੀ ਲਈ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਜਦੋਂ ਉਹ ਆਪਣੇ ਬੱਚਿਆਂ ਨੂੰ ਪਾਲ ਪੋਸ ਕੇ ਇੰਨਾ ਵੱਡਾ ਕਰ ਸਕਦੀ ਹੈ, ਚੰਗੀ ਸਿੱਖਿਆ ਦੇ ਸਕਦੀ ਹੈ, ਸੰਸਕਾਰ ਦੇ ਸਕਦੀ ਹੈ, ਤਾਂ ਫਿਰ ਉਹ ਆਪਣੀ ਧੀ ਦੇ ਖੁਸ਼ੀ ਲਈ ਪ੍ਰੈਗਨੈਂਟ ਕਿਉਂ ਨਹੀਂ ਹੋ ਸਕਦੀ? ਸੋ ਇਹ ਦੁਨੀਆ ਦਾ ਦੇਖਣ ਦਾ ਅਲੱਗ ਨਜ਼ਰੀਆ ਹੈ। ਪਰ ਜੋ ਕ੍ਰਿਸਟੀ ਦੀ ਧੀ ਨੇ ਬਚਪਨ ਵਿੱਚ ਆਪਣੀ ਮਾਂ ਬਣਨ ਦਾ ਸੁਪਨਾ ਸੀ ਉਹ ਨਹੀਂ ਪੂਰਾ ਕਰ ਸਕਦੀ ਸੀ, ਕਿਉਂਕਿ ਉਸ ਨੂੰ ਕੋਈ ਪ੍ਰੋਬਲਮ ਸੀ, ਇਸ ਕਰਕੇ ਉਹ ਦੁਬਾਰਾ ਪ੍ਰੈਗਨੈਂਟ ਨਹੀਂ ਹੋ ਸਕਦੀ ਸੀ। ਅਗਰ ਹੁੰਦੀ ਤਾਂ ਉਸ ਦੀ ਜਾਨ ਨੂੰ ਖਤਰਾ ਸੀ, ਜਿਸ ਕਰਕੇ ਉਸ ਦੀ ਮਾਂ ਨੇ ਇੱਕ ਫੈਸਲਾ ਲਿਆ ਕਿ ਉਹ ਆਪਣੀ ਧੀ ਨੂੰ ਇੱਕ ਬੱਚਾ ਦੇਵੇਗੀ, ਜਿਸ ਕਾਰਨ ਉਹ ਹਮੇਸ਼ਾ ਖੁਸ਼ ਰਹਿ ਸਕੇ। ਅਤੇ ਉਦਾਂ ਹੀ ਹੋਇਆ, ਇੱਕ ਮਾਂ ਨੇ ਆਪਣੇ ਧੀ ਨੂੰ ਬੱਚਾ ਦਿੱਤਾ, ਆਪਣੇ ਜਵਾਈ ਤੋਂ ਪ੍ਰੈਗਨੈਂਟ ਹੋਈ ਅਤੇ ਉਹ ਹੁਣ ਖੁਸ਼ੀ ਦੇ ਨਾਲ ਜੀ ਰਹੇ ਨੇ। ਜਿਹੜਾ ਬੱਚਾ ਉਹ ਆਪਣੀ ਨਾਨੀ ਮਾਂ ਦਾ ਬਹੁਤ ਪਿਆਰ ਕਰਦਾ ਹੈ ਅਤੇ ਆਪਣੇ ਮਾਂ-ਬਾਪ ਨੂੰ ਵੀ। ਦੇਖੋ ਕਿਵੇਂ ਦੀ ਕੁਦਰਤ ਕਿੱਥੋਂ ਚੱਲੀ, ਕਿਵੇਂ ਕਿਸ ਨੇ ਪ੍ਰੈਗਨੈਂਟ ਕੀਤਾ, ਕਿਵੇਂ ਆਪਣੀ ਧੀ ਨੂੰ ਬੱਚਾ ਦਿੱਤਾ, ਇਹ ਸਾਰੇ ਕੁਦਰਤ ਦੇ ਰੰਗ ਨੇ। ਧੰਨਵਾਦ ਉਸ ਮਾਂ ਦਾ, ਉਸ ਮਾਂ ਦਾ ਜਿਗਰਾ ਅਤੇ ਉਸ ਪਿਓ ਦਾ ਜਿਸ ਨੇ ਇਹ ਇੱਕ ਫੈਸਲਾ ਲਿਆ। ਇਹ ਇੱਕ ਬਹੁਤ ਵੱਡੀ ਗੱਲ ਹੈ, ਪਰ ਫਿਰ ਵੀ ਉਸ ਨੇ ਆਪਣੀ ਧੀ ਨੂੰ 52 ਸਾਲ ਦੀ ਉਮਰ ਦੇ ਵਿੱਚ ਬੱਚੇ ਨੂੰ ਜਨਮ ਦੇ ਕੇ ਉਸ ਨੂੰ ਸੌਂਪ ਦਿੱਤਾ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ ਕਿ ਇੱਕ ਮਾਂ ਨੇ ਆਪਣੀ ਧੀ ਲਈ ਇਹ ਠੀਕ ਕੀਤਾ ਜਾਂ ਫਿਰ ਗਲਤ? ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।